ਸੋਹਣੀ ਸੋਹਣੀ ਕੁੜੀਆਂ ਦੇਖਦਾ ਕੁੱਤਾ।
ਮੈਂ ਕਦੋਂ ਦੇਖਿਆ ਸੋਹਣੀ ਸੋਹਣੀ ਕੁੜੀਆਂ ਓਏ?
ਦੇਖਦਾ ਰਿਹਾ ਸੀ।
ਬਾਕੀ ਸਾਰੇ ਤਾਂ ਵੀਰੇ ਮੈਂ ਢਾ ਦੂੰਗਾ, ਬੱਕ ਜਿਹੜੀ ਆਹ ਵਾਲੀ ਹੈ, ਇਹ ਵਾਲੀ ਜਿਹੜੀ ਇੱਕ ਤੋਂ ਲੈ ਕੇ ਵੀਹ ਤੱਕ ਗਿਣਤੀ ਸੁਣਾ।
ਮੈਨੂੰ ਨਹੀਂ ਆਉਂਦੀ ਪੰਜਾਬੀ ਚ।
ਕਿਉਂ ਨਹੀਂ? ਹਾਂਜੀ, ਗੁੱਡ ਮਾਰਨਿੰਗ ਗਾਇਸ, ਸਤਿ ਸ਼੍ਰੀ ਅਕਾਲ, ਰਾਮ ਰਾਮ, welcome back to our channel Vehle YouTuber. ਅੱਜ ਦੇ ਵਲੋਗ ਦੀ ਸਟਾਰਟਿੰਗ ਹੁੰਦੀ ਹੈ ਵੀਰੇ ਸੂਰਜ ਤੋਂ। ਮਸਾ ਵੀਰੇ ਦਿਖਣ ਲੱਗਿਆ, ਮੀਂਹ ਲਗਾਤਾਰ ਇੰਨਾ ਪੈ ਰਿਹਾ ਬਟ ਇਹ ਨਹੀਂ ਨਿਕਲਣਾ ਨਾਮ ਲੈਂਦਾ। ਬਾਕੀ ਸਾਰਿਆਂ ਨੂੰ ਤਾਂ ਇਹਦਾ ਮੀਂਹ ਦਾ ਦੁੱਖ ਹੈ, ਬਟ ਕੱਲੇ ਜਵਾਕ ਖੁਸ਼ ਨੇ। ਅਸੀਂ ਤਾਂ ਸੋਚ ਰਹੇ ਮੀਂਹ ਕਦੋਂ ਹਟੇ, ਪਰ ਜਵਾਕ ਕਹਿੰਦੇ ਨੇ ਮੀਂਹ ਪਈ ਜਾਵੇ, ਕਿਉਂਕਿ ਇਹਨਾਂ ਨੂੰ ਸਕੂਲ ਦੀ ਛੁੱਟੀਆਂ ਵਧੀ ਜਾਂਦੀਆਂ ਨੇ। ਨਹੀਂ
ਆਊਗਾ ਮੀ।
ਨਹੀਂ ਆਂਦਾ, ਕੱਲ ਸਕੂਲ ਜਾਣਾ ਪਊਗਾ ਬਈ, ਕੱਲ ਤਾਂ ਸਕੂਲ ਲੱਗੂਗਾ।
ਪੰਦਰਾਂ ਤਰੀਕ ਤੱਕ ਦੀਆਂ ਛੁੱਟੀਆਂ ਵੱਧ ਗਈਆਂ ਜੀ।
ਪੰਦਰਾਂ ਪੰਦਰਾਂ ਨਹੀਂ, ਕੱਲ ਸਕੂਲ ਵਗ ਜਾਓ ਚੁੱਪ ਕਰਕੇ। ਨਹੀਂ ਜਾਂਦੀ ਕਿਵੇਂ ਨਹੀਂ, ਤੈਨੂੰ ਮੈਂ ਛੱਡ ਕੇ ਆਊਂ।
ਅਸੀਂ ਨਹੀਂ ਜਾਂਦੇ।
ਮੇਰੇ ਸਕੂਲ 'ਚ ਤਾਂ ਉਹ ਵੀ ਪਾਣੀ ਭਰਿਆ ਹੋਊਗਾ, ਮੈਂ ਕੀ ਕਰੂੰਗਾ ਜਾ ਕੇ।
ਮੈਂ ਨਹੀਂ ਜਾਂਦੀ।
ਸਾਰੀ ਰਾਤ ਮੀਂਹ ਪੈਣ ਤੋਂ ਬਾਅਦ ਹੁਣ ਥੋੜਾ ਜਿਹਾ ਸੂਰਜ ਦਿਖਣ ਲੱਗਿਆ ਹੈ। ਮੀਂਹ ਇੰਨਾ ਕੁ ਪੈ ਗਿਆ ਕਿ ਸਾਡਾ ਕੱਚਾ ਕੋਠਾ ਪਾਣੀ ਨਾਲ ਭਰ ਗਿਆ। ਕਾਂ ਉੱਪਰ ਜਮਿਆ ਪਿਆ, ਸਾਰੇ ਪਾਸੇ ਹਰਿਆਲੀ ਹਰਿਆਲੀ। ਮੀਂਹ 'ਚ ਸਾਡੀ ਮਾਰਨਿੰਗ ਬਹੁਤ ਸੋਹਣੀ ਲੱਗਣ ਲੱਗ ਜਾਂਦੀ ਹੈ ਬਾਈ। ਹੁਣ ਗਾਇਸ ਅਸੀਂ ਜਾ ਰਹੇ ਹਾਂ ਨੀਚੇ ਸਮਾਨ ਰੱਖਣ, ਕਿਉਂਕਿ ਉਹ ਉੱਥੋਂ ਸਟੋਰ 'ਚ ਸਮਾਨ ਕੱਢਿਆ ਸੀ, ਉਹ ਤੁਹਾਨੂੰ ਪਤਾ ਚੋ ਗਿਆ, ਤਾਂ ਨੀਚੇ ਵੀਰੇ ਬੇਸਮੈਂਟ ਦੇ ਵਿੱਚ ਪੇਟੀ ਵਗੈਰਾ ਉੱਥੇ ਸਮਾਨ ਰੱਖਾਂਗੇ ਅਸੀਂ। ਆ ਵੀਰੇ ਬੈਟ ਨੇ ਮੇਰੇ ਭਾਈ ਸ਼ੈਲੀ ਨੇ ਇਕੱਠੇ ਕਰੇ ਹੋਏ ਨੇ, ਜਿਹਦੀ ਕੱਲ ਤੁਹਾਨੂੰ ਵੀਡੀਓ ਦੇਖੀ ਸੀ। ਬਹੁਤ ਜ਼ਿਆਦਾ ਵੀਰੇ ਖਿਡੌਣੇ ਵਗੈਰਾ ਲਿਆਂਦਾ ਉਹ। ਹੈਗਾ ਵੀਰੇ ਜਿੱਥੇ ਤੁਹਾਨੂੰ ਭੂਤ ਵਾਲੀ ਵੀਡੀਓ ਦਿਖਾਈ ਸੀ। ਇਹ ਵੀਰੇ ਸਾਡੀ ਦੁਕਾਨ ਹੈ ਪੁਰਾਣੀ, ਇੱਥੇ ਕੱਚੀ ਬਣੀ ਹੋਈ ਹੈ, ਕਾਫੀ ਜ਼ਿਆਦਾ ਪੁਰਾਣੀ ਹੈ, ਤਿੰਨ ਕਾਫੀ ਛੇ ਸੱਤ ਸੌ ਸਾਲ ਪੁਰਾਣੀ ਇਹ ਬਿਲਡਿੰਗ ਹੋਊਗੀ, ਕਿਉਂਕਿ ਬਹੁਤ ਵੱਡੀ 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 ਕੰਧਾਂ ਨੇ ਹਨਾ, ਆਲੇ ਉਵੇਂ ਬਣੇ ਹੋਏ ਨੇ। ਇੱਧਰ ਦੇਖ ਸਕਦੇ ਹੋ ਸਤੀਰਾਂ ਬਹੁਤ ਵੱਡੇ ਵੱਡੇ, ਜਿਵੇਂ ਦਰਖਤ ਨਹੀਂ ਹੁੰਦੇ ਸੀ ਪਹਿਲਾਂ, ਦਰਖਤ ਕੱਟ ਕੇ ਹੀ ਛੱਤ ਖੜਾ ਦਿੰਦੇ ਹੁੰਦੇ ਸੀ। ਜਿਹੜੀ ਆਹ ਛੱਤ ਹੈ ਅਸੀਂ ਵੀਰੇ ਥੋੜੇ ਸੱਤ ਅੱਠ ਸਾਲ ਪਹਿਲਾਂ ਪਾਈ ਸੀਗੀ। ਜਿਹੜੀ ਉਹ ਅੰਦਰ ਵਾਲੀ ਹੈ ਉਹ ਬਹੁਤ ਪੁਰਾਣੀ ਛੱਤ ਹੈ, ਉਹ ਉਵੇਂ ਹੀ ਹੈ। ਇਹ ਕੰਧਾਂ ਵੀਰੇ ਬਹੁਤ ਪੁਰਾਣੀਆਂ ਨੇ, ਘੱਟੋ ਘੱਟ ਵੀਰੇ ਦੇਖੋ ਤੁਸੀਂ ਆਪ ਦੇਖ ਸਕਦੇ ਹੋ ਕਿੰਨੀ ਕਿੰਨੀ ਚੌੜੀਆਂ ਨੇ ਹੈਨਾ, ਬਹੁਤ ਜ਼ਿਆਦਾ ਚੌੜੀਆਂ ਪੁਰਾਣੀਆਂ ਵੀਰੇ। ਹੁਣ ਜਦੋਂ ਮੈਂ ਮਕਾਨ ਨਵਾਂ ਪਾਉਂਗਾ ਨਾ, ਜਿਹੜੀ ਆਹ ਵਾਲੀ ਚੀਜ਼ ਹੈ ਇਹਨੂੰ ਨਹੀਂ ਢਾਉਂਦਾ, ਬਾਕੀ ਸਾਰੇ ਤਾਂ ਵੀਰੇ ਮੈਂ ਢਾ ਦੂੰਗਾ। ਬੱਕ ਜਿਹੜੀ ਆਹ ਵਾਲੀ ਹੈ, ਇਹ ਵਾਲੀ ਜਿਹੜੀ ਕੰਧ ਹੈ ਨਾ, ਦਰਵਾਜ਼ੇ ਵਾਲੀ ਹੈ, ਚੁਗਾਠ ਕਹਿ ਸਕਦੇ ਹਾਂ ਆਪਾਂ, ਇਹ ਮੈਂ ਉਵੇਂ ਬਿਲਕੁਲ ਉਵੇਂ ਹੀ ਰੱਖੂੰਗਾ, ਕਿਉਂਕਿ ਪੁਰਾਣੀ ਚੀਜ਼ ਦਾ ਮੈਨੂੰ ਸ਼ੌਂਕ ਹੈ। ਮੈਂ ਇਸ ਇਹ ਕੰਧ ਨੂੰ ਬਿਲਕੁਲ ਉਵੇਂ ਹੀ ਰੱਖੂੰਗਾ, ਮੋਡੀਫਾਈ ਕਰੂੰਗਾ, ਇਹਦੇ ਉੱਪਰ ਉੱਪਰ ਰੇੜੂਆ ਵਗੈਰਾ ਰੱਖੂੰਗਾ, ਲੱਕੜ ਦਾ ਰੇੜੂਆ ਹੈ ਨਾ, ਮਸ਼ੀਨ ਜਿਹੜੀ ਘੁਮਾਉਣ ਵਾਲੀ ਹੁੰਦੀ ਉਹ ਰੱਖੂੰਗਾ। ਪੁਰਾਣਾ ਪੁਰਾਣਾ ਚੀਜ਼ ਜਿਹੜੇ ਵੀ ਹੈ ਮੈਂ ਉਸ ਹਿਸਾਬ ਨਾਲ ਡਿਜ਼ਾਈਨ ਕਰੂੰਗਾ ਆਪਣਾ ਘਰ ਜਦੋਂ ਵੀ ਪਾਉਂਗਾ ਹੈ ਨਾ। ਹਾਂਜੀ ਗਾਇਸ, ਹੁਣ ਖਾਣੀ ਆਪਾਂ ਰੋਟੀ। ਰੋਟੀ ਆਪਣੀ ਆਉਣ ਲੱਗ ਰਹੀ ਹੈ, ਮਾਸੀ ਰੋਟੀ ਲੈ ਕੇ ਆਉਣ ਲੱਗ ਰਹੀ ਹੈ।
ਕਿਹਦਾ ਦੇਖ ਰਹੇ ਆ? ਸੌਰਵ ਜੋਸ਼ੀ ਦਾ।
ਤੇ ਹੁਣ ਖਾ ਕੇ ਤੁਹਾਨੂੰ ਮਿਲਦੇ ਆ, ਬਾਏ ਬਾਏ।
ਹਾਂਜੀ ਗਾਇਜ਼, ਦੋ ਘੰਟੇ ਦੀ ਆਪਾਂ ਨੇ ਲੈ ਲਈ ਨੀਂਦ ਮਸਤ, ਕਿਉਂਕਿ ਮੈਨੂੰ ਰਾਤ ਨਾਲੋਂ ਜ਼ਿਆਦਾ ਵਧੀਆ ਦੁਪਹਿਰ ਦੀ ਨੀਂਦ ਲੱਗਦੀ ਹੈ। ਰਾਤ ਨੂੰ ਵੀਰੇ ਵੈਸੇ ਨੀਂਦ ਪੂਰੀ ਹੁੰਦੀ ਨਹੀਂ, ਕਿਉਂਕਿ ਦੋ ਢਾਈ ਵੱਜਦੇ ਨੇ ਐਡੀਟਿੰਗ ਲਈ। ਚਲੋ ਹੁਣ ਪੀਨੇ ਆਪਾਂ ਚਾਹ। ਚਾਹ ਨਾਲ ਆਪਾਂ ਮੰਗਾ ਲਏ ਸੀ ਸਮੋਸਾ। ਚਾਹ ਨਾਲ ਖਾ ਰਹੇ ਹਾਂ ਸਮੋਸਾ ਤੇ ਲੀਜਾ ਪਰੇ ਨੀਂਦ। तुझे नहीं मिलता मीठा लेटा ए बेटी, मीठा नहीं मिलता तुम्हें, तुम्हें फीका मिलेगा, ओनली फीका। ਮੰਮੀ ਮੇਰੇ ਲਵੇ ਆਈ, ਮੈਂ ਚੋਰੀ ਚੋਰੀ ਵੀਡੀਓ ਬਣਾ ਲਈ। ਅਸੀਂ ਮੇਰੇ ਕਿਵੇਂ ਪੰਦਰਾਂ ਪੰਦਰਾਂ ਦਸ ਦਸ ਰੁਪਏ ਗਿਣਦੇ ਹੁੰਦੇ ਆ, ਕਿਉਂਕਿ ਸਾਡਾ ਉਧਾਰ ਆਂਦਾ ਨਾ ਸੌਦਾ, ਤਾਂ ਉਸ ਉਹਦਾ ਹਿਸਾਬ ਅਸੀਂ ਐਂ ਭੇਜਦੇ ਹਾਂ, ਦਸ ਰੁਪਏ, ਪੰਦਰਾਂ ਰੁਪਏ, ਦਸ ਰੁਪਏ, ਪੰਦਰਾਂ ਰੁਪਏ।
ਇੱਕ ਤਰੀਕ ਦਾ।
ਨਾ ਮੈਂ
ਕੱਲ ਤਾਂ ਕੁਛ ਲਿੱਤਾ ਨਹੀਂ, ਕੱਲ ਕੀ ਲਿੱਤਾ? ਕੱਲ ਤਾਂ ਕੁਛ ਨਹੀਂ ਲਿੱਤਾ।
ਅੱਛਾ।
ਨਾ, ਕੱਲ ਨਹੀਂ ਲਿੱਤਾ ਕੁਛ ਵੀ।
ਹੂੰ ਨਹੀਂ, ਇਕੱਤੀ ਇੱਕ ਤਰੀਕ ਨੂੰ ਲਿੱਤਾ ਹੈ। ਦਸ ਰੁਪਏ ਦੇ ਕਿੰਨੇ? ਪੰਦਰਾਂ ਰੁਪਏ ਦੇ, ਪੰਦਰਾਂ ਰੁਪਏ ਦਾ ਸਮੋਸਾ, ਵੀਹ ਰੁਪਏ ਦਾ ਬ੍ਰੈਡ,
ਅਬ ਹਾਂ, ਇੱਕ ਦਸ ਰੁਪਏ ਦੇ ਸਬਜ਼ੀ ਵਾਲੇ ਪਕੌੜੇ।
ਦਸ ਰੁਪਏ ਦੇ ਸਬਜ਼ੀ ਦਾ। ਦਸ ਹਜ਼ਾਰ ਸੱਤ ਸੌ ਉਨਤਾਲੀ, ਦਸ ਹਜ਼ਾਰ ਸੱਤ ਸੌ ਉਨਤਾਲੀ ਸਬਸਕ੍ਰਾਈਬਰ।
ਦਸ ਹਜ਼ਾਰ ਸੱਤ
ਵੀਰੇ ਜਦੋਂ ਨਾ ਸਾਡੇ ਹੋਣਗੇ ਇੱਕ ਲੱਖ ਸਬਸਕ੍ਰਾਈਬਰ, ਅਸੀਂ ਨਾ ਢੋਲ ਵਾਲਾ ਲੈ ਕੇ ਜਾਵਾਂਗੇ ਤੇ ਉਹ ਬੰਦਾ ਡਿਲੀਵਰੀ ਦੇਣ ਆਊਗਾ ਨਾ ਸਾਡਾ ਸਿਲਵਰ ਪਲੇ ਬਟਨ ਦੀ, ਫਿਰ ਢੋਲ ਨਾਲ ਡੰ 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 ਐਂ ਕਰ ਕਰਕੇ ਲਿਆਵਾਂਗੇ ਅਸੀਂ, ਕਿਉਂਕਿ ਸਾਰਾ ਸਾਡਾ ਬਾਜ਼ਾਰ ਮਾਰਕੀਟ 'ਚ ਘਰ ਹੈ ਨਾ ਸਾਡਾ, ਪੁਰਾਣੇ ਬਾਜ਼ਾਰ 'ਚ ਘਰ ਹੈ, ਉੱਥੇ ਸਾਰੇ ਮਾਰਕੀਟ ਵਾਲੇ ਦੇਖਣਗੇ। ਨਾਲੇ ਸਾਡੀ ਵੀਡੀਓ ਵੀ ਬਹੁਤ ਵਾਇਰਲ ਜਾਊਗੀ ਵੀ ਢੋਲਾਂ ਨਾਲ ਪਲੇ ਬਟਨ ਦਾ ਸਵਾਗਤ ਕੀਤਾ। ਬਸ ਜਲਦੀ ਵੀਰੇ ਖਿੱਚ ਦੋ ਕੰਮ ਨੂੰ, ਦਸ ਹਜ਼ਾਰ ਤੋਂ ਟੱਪ ਗਏ, ਗਿਆਰਾਂ ਹਜ਼ਾਰ ਹੋਣ ਵਾਲੇ ਨੇ, ਬਾਰਾਂ ਹਜ਼ਾਰ ਵੀ ਛੇਤੀ ਹੋਣਗੇ, ਤੇਰਾਂ ਵੀ ਛੇਤੀ ਹੋਣਗੇ, ਵੀਹ ਹਜ਼ਾਰ ਵੀ ਛੇਤੀ ਹੋਣਗੇ, ਪੰਜਾਹ ਹੋਣਗੇ, ਲੱਖ ਹੋਣਗੇ, ਦਸ ਲੱਖ ਹੋਣਗੇ ਬਾਈ। ਬਟ ਮਿਹਨਤ ਕਰੀ ਜਾਵਾਂਗੇ, ਕਰੀ ਜਾਵਾਂਗੇ, ਹੋ ਹੀ ਜਾਊਗਾ ਬਾਈ, ਮੈਨੀਫੈਸਟ ਕਰਕੇ।
ਬਸ ਤੁਹਾਡੇ ਸਪੋਰਟ ਦੀ ਲੋੜ ਹੈ।
ਹਾਂ, ਬਸ ਤੁਹਾਡੇ ਸਪੋਰਟ ਦੀ ਲੋੜ ਹੈ। ਖਿੱਚੀ ਚਲੋ ਕੰਮ ਨੂੰ, ਦੇਖੀ ਚਲੋ ਵੀਰੇ। ਥੋੜਾ ਜਿਹਾ ਫਨੀ ਕੰਟੈਂਟ ਵੀ ਪਾਵਾਂਗੇ ਆਪਾਂ, ਹੈ ਨਾ? ਹਜੇ ਸਟਾਰਟ ਕੀਤਾ, ਡੇਲੀ ਵਲੋਗਿੰਗ ਕਰਾਂਗੇ ਬਾਈ।
ਤੁਹਾਡੇ ਇੱਕ ਸਬਸਕ੍ਰਾਈਬ ਨਾਲ ਸਾਡੀ ਬਹੁਤ ਮਿਹਨਤ ਨੂੰ ਵਧੀਆ ਲੱਗਦਾ ਵੀ ਇਸ ਲੋਕ ਸਾਨੂੰ ਦੇਖ ਰਹੇ ਨੇਗੇ। ਬਸ ਤੁਸੀਂ ਇਹੀ ਸਪੋਰਟ ਕਰੀ ਚੱਲੋ, ਅਸੀਂ ਵਲੋਗ ਪਾਈ ਜਾਵਾਂਗੇ।
ਹਮ, ਵਾਹ, ਖਿੱਚ ਦੋ ਕੰਮ ਨੂੰ ਬਾਈ। ਜੈ ਹੋ। ਸਤਾਨਵੇਂ ਅੱਠ ਸੌ ਸੈਂਤੀ ਅੱਠ ਸੌ ਉਣੰਜਾ ਕੀ ਲਿਖਿਆ ਦਿਖਾ। ਸੈਂਤੀ ਪਾ
ਹਰਸ ਹੋਊਗਾ।
ਸੈਂਤੀ ਸਾਲੇ ਤਿਹੱਤਰ ਨਹੀਂ।
ਮਾਰ ਸਾਲੇ ਕਾ ਖੋਪੜੀ ਤੋੜ ਦੇ, ਖੋਪੜੀ ਤੋੜ ਸਾਲੇ।
ਦੇਖੋ ਜੀ, ਅੱਜ ਕੱਲ੍ਹ ਇਹਨਾਂ ਨੂੰ ਸੈਂਤੀ ਨਹੀਂ ਪਤਾ ਕੀ ਹੁੰਦਾ। ਸੈਂਤੀ ਅੱਠ ਸੌ ਉਣੰਜਾ।
ਦੇਖੋ ਵੀਰੇ, ਅੱਜ ਕੱਲ ਦੇ ਸਕੂਲਾਂ ਦੇ ਆਹ ਹਾਲ ਨੇ ਬਾਈ, ਇੰਗਲਿਸ਼ ਪੜ੍ਹਾਈ ਜਾਂਦੇ ਨੇ, ਪੰਜਾਬੀ ਦਾ ਜਮੇ ਵੀ ਨਹੀਂ ਪੜ੍ਹਾਉਂਦੇ। ਦੇਖ ਲਓ ਵੀਰ, ਬੰਦੇ ਨੂੰ ਮੈਂ ਮੈਂ ਕਿਹਾ ਉਣੰਜਾ ਪਾ, ਉਣੰਜਾ ਵੀ ਨਹੀਂ ਪਾਣਾ ਆ। ਉਨੱਤੀ ਕਿੰਨਾ ਹੁੰਦਾ?
ਮੈਨੂੰ ਨਹੀਂ ਪਤਾ।
ਕਿਉਂ ਨਹੀਂ ਪਤਾ? ਗਿਣਤੀ ਸੁਣਾ ਇੱਕ ਤੋਂ ਲੈ ਕੇ ਵੀਹ ਤੱਕ। ਇੱਕ ਤੋਂ ਲੈ ਕੇ ਵੀਹ ਤੱਕ ਗਿਣਤੀ ਸੁਣਾ।
ਮੈਨੂੰ ਨਹੀਂ ਆਉਂਦੀ ਪੰਜਾਬੀ ਚ।
ਕਿਉਂ ਨਹੀਂ ਆਉਂਦੀ ਪੰਜਾਬੀ ਚ? ਤੂੰ ਮੈਡਮ ਪੜ੍ਹਾਉਂਦੀ ਨਹੀਂ ਹੈਗੀ?
ਨਾ, ਪੰਜਾਬੀ ਚ ਨਹੀਂ ਪੜ੍ਹਾਉਂਦੇ।
ਕਾਹਦੇ ਚ ਪੜ੍ਹਾਉਂਦੀ ਆ ਉਹ?
ਮੈਂ ਇੰਗਲਿਸ਼।
ਕਿਵੇਂ?
ਇੰਗਲਿਸ਼।
ਇੰਗਲਿਸ਼ ਚ ਕਿਉਂ ਪੜ੍ਹਾਉਂਦੀ ਹੈ? ਕਹਿ ਉਹਨੂੰ ਕਿਹਾ ਕਰ ਕਿ ਮੈਮ ਪੰਜਾਬੀ ਚ ਵੀ ਤਾਂ ਪੜ੍ਹਾਇਆ ਕਰੋ, ਇੰਗਲਿਸ਼ ਚ ਵੀ ਪੜ੍ਹਾਇਆ ਕਰੋ, ਦੋਨੋਂ ਪੜ੍ਹਾਇਆ ਕਰੋ।
ਮੈਂ ਪੜ੍ਹਾਉਂਦੇ ਨਹੀਂ ਪੰਜਾਬੀ ਚ।
ਆਹ ਹਾਲ ਅੱਜ ਕੱਲ੍ਹ ਜਵਾਕਾਂ ਦਾ, ਗਿਣਤੀ ਨਹੀਂ ਆਉਂਦੀ ਬਈ ਇਹਨਾਂ ਨੂੰ। ਕਾਊਂਟਿੰਗ ਆਉਂਦੀ ਹੈ, ਗਿਣਤੀ ਨਹੀਂ ਆਉਂਦੀ। ਆਪਾਂ ਨੂੰ ਗਿਣਤੀ ਵੀ ਆਉਂਦੀ ਸੀ, ਕਾਊਂਟਿੰਗ ਵੀ ਆਉਂਦੀ ਸੀ। ਇਹਨਾਂ ਨੂੰ ਤਾਂ ਪਤਾ ਹੀ ਨਹੀਂ। ਪੱਚੀ ਪੁੱਛੋ, ਪਤਾ ਹੀ ਨਹੀਂ ਉਹਨੂੰ ਪੱਚੀ ਕੀ ਹੁੰਦਾ। ਲੈ ਦੱਸੋ। ਉਹੀ ਆ ਬਾਈ, ਅੱਜ ਕੱਲ ਤਾਂ ਪੰਜਾਬੀ ਨੂੰ ਪੰਜਾਬੀ ਜ- ਦਿਨੋਂ ਦਿਨ ਖਤਮ ਹੀ ਹੋਈ ਜਾ ਰਹੀ ਹੈ ਯਾਰ। ਆਪਾਂ ਹੀ ਖਤਮ ਕਰ ਰਹੇ ਆ ਨਾ। ਆਪਾਂ ਸਕੂਲ ਇਹ ਜਿਹੇ ਸਕੂਲ 'ਚ ਕਹਿੰਦੇ ਹੀ ਨਹੀਂ ਹੈਗੇ ਅੱਜ ਕੱਲ। ਹਾਂ, ਇੰਗਲਿਸ਼ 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 ਬੋਲਣ ਨਾਲ ਕੀ ਹੋ ਜਾਊਗਾ ਬਾਈ? ਹਾਂਜੀ ਗਾਇਸ, ਸ਼ਾਮ ਦੇ ਵੱਜ ਗਏ ਛੇ, ਹੁਣ ਹੋ ਗਿਆ ਆਪਣੇ ਨਹਾਉਣ ਦਾ ਟਾਈਮ, ਕਿਉਂਕਿ ਮੈਂ ਵੀਰੇ ਸਵੇਰ ਨਹੀਂ ਨਹਾਉਂਦਾ, ਮੈਂ ਨਹਾਉਂਦਾ ਸ਼ਾਮ ਨੂੰ ਹੀ। ਸ਼ਾਮ ਨੂੰ ਨਹਾ ਕੇ, ਕਿਉਂਕਿ ਮੈਨੂੰ ਗੁੱਗਾ ਮਾੜੀ ਜੋਤ ਬੱਤੀ ਕਰਨ ਲਈ ਜਾਣਾ ਹੁੰਦਾ ਹੈ, ਤਾਂ ਕਰਕੇ ਮੈਂ ਸ਼ਾਮ ਨੂੰ ਹੀ ਨਹਾਉਂਦਾ। ਤੇ ਸ਼ਾਮ ਨੂੰ ਹੁਣ ਗੁ- ਗੁੱਗਾ ਮਾੜੀ ਜਾ ਕੇ ਉਸ ਤੋਂ ਬਾਅਦ ਜਾਵਾਂਗੇ ਮਨੀਤ ਲਵੇ, ਕਿਉਂਕਿ ਮਨੀਤ ਦਾ ਮੈਨੂੰ ਫੋਨ ਆਇਆ ਸੀ, ਮੈਨੂੰ ਗਾਲਾਂ ਕੱਢ ਰਿਹਾ ਸੀ, ਕਹਿੰਦਾ ਚਾਚੂ ਸਭ ਨੂੰ ਲਈ ਜਾਂਦੇ ਵਲੌਗ 'ਚ, ਮੈਨੂੰ ਨਹੀਂ ਲੈਂਦੇ। ਤਾਂ ਕਰਕੇ ਹੁਣ ਸ਼ਾਮ ਨੂੰ ਅਸੀਂ ਜਾਵਾਂਗੇ ਮਨੀਤ ਲਵੇ। ਚਲੋ ਹੁਣ ਨਹਾਉਂਦੇ ਆ, ਨਹਾ ਧੋ ਕੇ ਮਿਲਦੇ ਆ ਫਿਰ ਤੁਹਾਨੂੰ ਬਾਅਦ।
ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਰਹਿੰਦੇ।
ਪਰੇ ਰਹਿੰਦੇ। ਹੁਣ ਅਸੀਂ ਪਹੁੰਚ ਗਏ ਸੀ ਮਨੀਤ ਦੇ ਘਰ, ਯਾਨੀ ਕਿ ਮੇਰੇ ਭਾਈ ਦੇ ਘਰੇ। ਮਨੀਤ ਦੇਖ ਕੇ ਬਹੁਤ ਖੁਸ਼ ਹੋਊਗਾ ਬਾਈ, ਕਿਉਂਕਿ ਮਨੀਤ ਨੂੰ ਫੋਨ ਆਇਆ ਸੀ ਨਾ ਅੱਜ, ਮੈਂ ਕਹਿੰਦਾ ਮੇਰੇ ਲਵੇ ਆਂਦਾ ਨਹੀਂ ਸਾਲਿਆ ਤੂੰ। ਚਲੋ ਹੁਣ ਮਿਲਦੇ ਆ ਮਨੀਤ ਨੂੰ, ਦੇਖਦੇ ਆ।
ਆ ਕੀ ਆ ਆ ਕੀ ਹੈ ਸਾਲਿਆ?
ਆ ਕੁੱਤਿਆ ਮੈਨੂੰ ਵੀ ਨਹੀਂ ਮਾਰਾ।
ਕਿਹਨੂੰ ਮਾਰਨਾ ਹੈ? ਮੈਨੂੰ? ਮੈਂ ਤੈਨੂੰ ਮਾਰੂੰਗਾ ਫਿਰ।
ਗੋਲੀ ਮਾਰ ਦੂੰ ਗੋਲੀ।
ਉਹ ਤੇਰੀ ਭੈਣ ਦੀ ਤੇਰੀ ਦੀ।
ਸੋਹਣੀ ਸੋਹਣੀ ਕੁੜੀਆਂ ਦੇਖਦਾ ਕੁੱਤਾ।
ਮੈਂ ਕਦੋਂ ਦੇਖਿਆ ਸੋਹਣੀ ਸੋਹਣੀ ਕੁੜੀਆਂ ਓਏ?
ਦੇਖਦਾ ਰਿਹਾ ਸੀ, ਜਿਹਦੇ ਸੋਹਣੇ ਸੋਹਣੇ ਬਾਲ ਸੀ, ਦੇਖਦਾ ਰਿਹਾ ਸੀ ਸੋਹਣੀਆਂ ਕੁੜੀਆਂ।
ਸਾਲਿਆ, ਮੈਂ ਕੁੜੀਆਂ ਨੂੰ ਥੋੜ੍ਹਾ ਦੇਖ ਰਿਹਾ ਸੀ ਸਾਲਿਆ, ਮੈਂ ਤਾਂ ਊਂ ਬਲੌਗ ਦੇਖ ਰਿਹਾ ਸੀ। ਬਲੌਗ ਬਣਾਉਂਦੀ ਹੈ ਕੁੜੀ ਉਹ।
ਅੱਛਾ,
ਹਾਂ,
ਫਿਰ ਤੂੰ ਵੀ ਤਾਂ ਬਲੌਗ ਹੀ ਬਣਾ ਲਿਆ ਬੰਦਾ।
ਫਿਰ ਫਿਰ ਉਹ ਫਿਰ ਮੈਂ ਕੁੜੀ ਥੋੜ੍ਹਾ ਦੇਖੀ ਹੈ, ਤੈਨੂੰ ਕਿਵੇਂ ਪਤਾ ਉਹ ਸੋਹਣੀ ਹੈ?
ਮੈਨੂੰ ਉਹਦਾ ਚਿਹਰਾ ਵੀ ਦੇਖ ਲਿਆ ਸੀ ਵੀ ਮੇਕਅਪ ਕਰਿਆ ਹੋਇਆ ਤੇ ਲਿਪਸਟਿਕ ਲਾਈ ਹੋਈ ਹੈ।
ਤਾਂ ਸੋਹਣੀ ਹੈ ਉਹ। ਦੇਖ ਲਓ ਜੀ, ਮਨੀਤ ਨੂੰ ਕਹਿੰਦਾ, ਮਨੀਤ ਤੋਂ ਕਹਿਣ ਲੱਗਾ, ਕਹਿੰਦਾ ਸੋਹਣੀ ਸੋਹਣੀ ਕੁੜੀਆਂ ਦੇਖ ਰਿਹਾ ਤੂੰ। ਚਲੋ ਠੀਕ ਹੈ ਵੀਰੇ, ਬਾਏ ਬਾਏ, ਟਾਟਾ, ਅਸੀਂ ਚੱਲਦੇ ਹਾਂ। ਮਨੀਤ ਦਾ ਲਾਂਭਾ ਲਾਤਾ। ਠੀਕ ਹੈ ਮਨੀਤ, ਬਾਏ ਬਾਏ। ਹਾਂਜੀ, ਆਹ ਸੀ ਅੱਜ ਦਾ ਵਲੋਗ ਤੇ ਰਾਤ ਦੇ ਵੱਜ ਗਏ ਨੇ ਗਿਆਰਾਂ। ਅੱਜ ਦਾ ਵਲੋਗ ਅਸੀਂ ਇੱਥੇ ਐਂਡ ਕਰਦੇ ਹਾਂ। ਨਵੀਂ ਨਵੀਂ ਵੀਡੀਓ ਦੇਖਣ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ, Vehle Youtuber, ਵੇਲਿਆਂ ਦੀ ਜ਼ਿੰਦਗੀ।